ਉਦੋਂ ਜਿਹੜਾ ਵੀ ਪ੍ਰੋਟੈਸਟ ਹੋਇਆ ਸੀ, ਉਹਦੇ ਵਿੱਚ ਮੰਤਰੀਆਂ ਦੀ ਆਪਣੀ ਇੱਕ ਮੀਟਿੰਗ ਹੋਈ ਹੈ ਸਾਡੀ ਯੂਨੀਅਨ ਦੇ ਨਾਲ। ਉਹਨਾਂ ਨੇ ਸਾਨੂੰ ਕਿਹਾ ਸੀ ਕਿ ਸਾਡਾ ਸਾਥ ਦਿਓ, ਅਸੀਂ ਇਸ ਕੰਪਨੀ ਨੂੰ ਬਾਹਰ ਕੱਢਣਾ ਚਾਹੁੰਦੇ ਹਾਂ ਪੰਜਾਬ ਤੋਂ, ਕਿਉਂਕਿ ਕੰਪਨੀ ਘੱਟੋ ਘੱਟ ਨਾ ਬੜਾ 500 ਕਰੋੜ ਤੋਂ ਪਲੱਸ ਦਾ ਘੁਟਾਲਾ ਕਰ ਰਹੀ ਹੈ। ਕੋਈ ਮੇਨਟੇਨੈਂਸ ਦੇ ਪੈਸੇ ਲੈ ਰਹੇ ਆ, ਮੇਨਟੇਨੈਂਸ ਕਰਕੇ ਨਹੀਂ ਦੇ ਰਹੇ ਹੈਗੇ ਗੱਡੀਆਂ ਦੀ। ਗੱਡੀਆਂ ਦੇ ਵਿੱਚ ਕੋਈ ਇਕਵਿਪਮੈਂਟ ਵੀ ਹੈ ਨਹੀਂ ਗੇ ਵੀ ਜਿਹਦੇ ਨਾਲ ਤੁਸੀਂ ਪੇਸ਼ੈਂਟ ਦੀ ਜਾਨ ਬਚਾ ਸਕੋ। ਟਾਇਰਾਂ ਤੱਕ ਦੀ ਖਸਤਾ ਹਾਲਤ ਸੀਗੀ। ਹੁਣ ਉਹਨਾਂ ਨੇ ਮਤਲਬ ਉਹਦੇ ਵਿੱਚ ਬਦਲਾਵ ਕਰਨਾ ਸ਼ੁਰੂ ਕੀਤਾ, ਜਦੋਂ ਕਿ ਬਾਹਰਲੇ ਟੈਂਡਰਾਂ ਵਾਲੇ ਕੋਲੇ ਦਿਖਾ ਦਿਖਾ ਕੇ। ਸਾਡੀ ਮੇਨ ਮੰਗ ਤਾਂ ਸਭ ਤੋਂ ਇਹੀ ਹੈ। ਸੈਕਿੰਡ ਮੰਗ ਸਾਡੀ ਇਹ ਹੈ ਵੀ ਜੇ ਸਾਡੇ ਨਾਲ ਇਹਨਾਂ ਨੇ ਜੋ ਵੀ ਧੱਕਾ ਕੀਤਾ, ਸਾਡੇ ਕੋਈ ਵੀ ਮਤਲਬ ਇਹਨਾਂ ਨੇ ਕੋਈ ਵਾਧਾ ਨਹੀਂ ਦਿੱਤਾ। 13 ਸਾਲ ਪੁਰਾਣੇ ਦੀ ਵੀ ਤਨਖਾਹ ਸੇਮ ਹੈ ਔਰ ਇੱਕ ਦਿਨ ਪੁਰਾਣੇ ਦੀ ਵੀ ਤਨਖਾਹ ਸੇਮ ਹੈ। ਹੁਣ ਨਵਾਂ ਇਹਨਾਂ ਨੇ ਟਰੈਂਡ ਕਿਆ ਚਲਾਇਆ, 30,000 ਰੁਪਏ ਦੀ ਫੀਸ ਲੈ ਕੇ 2 ਦਿਨ ਦੀ ਟ੍ਰੇਨਿੰਗ, ਜਿਹੜੀ ਕਿ 60 ਦਿਨ ਦੀ ਹੈਗੀ ਹੈ, ਉਹ 2 ਦਿਨ ਦੀ ਟ੍ਰੇਨਿੰਗ ਕਰਾ ਕੇ ਅਨਟ੍ਰੇਨਡ ਸਟਾਫ ਨੂੰ ਇਹ ਐਂਬੂਲੈਂਸਾਂ 'ਤੇ ਚੜ੍ਹਾ ਰਹੇ ਹੈ, ਜਿਨ੍ਹਾਂ ਵਿੱਚੋਂ ਕੁਛ 10ਵੀਂ ਪਾਸ ਵੀ ਹੈ। ਤਾਂ ਉਹਨਾਂ ਨੂੰ ਹੁਣ ਮੈਡੀਕਲ ਪ੍ਰੋਫੈਸ਼ਨ ਬਾਰੇ ਕੁਛ ਪਤਾ ਨਹੀਂ ਹੈ, ਤਾਂ ਵਿਚਾਰਿਆਂ ਦਾ ਉਹਨਾਂ ਦੀ ਜਾਨ ਦਾ ਵੀ ਖਤਰਾ, ਆਪਦੀ ਜਾਨ ਦਾ ਵੀ ਉਹਨਾਂ ਦੀ ਤਾਂ ਖਤਰਾ ਹੈ, ਕਿਉਂਕਿ ਟਾਈਮ 'ਤੇ ਗੁੱਸੇ ਦਾ, ਰੋਸ ਦਾ ਝੱਲ ਸਾਰੀ ਉਹਨਾਂ ਨੂੰ ਹੀ ਝੱਲਣੀ ਪਏਗੀ। ਤਾਂ ਇਹੀ ਛੋਟੀਆਂ ਛੋਟੀਆਂ ਸਾਡੀਆਂ ਮੰਗਾਂ ਬਾਈ ਜੀ, ਅਸੀਂ ਕੋਈ ਗਲਤ ਨਜਾਇਜ਼ ਮੰਗ ਤਾਂ ਕਰ ਨਹੀਂ ਰਹੇ। ਜਿਹੜੀ ਵੀ ਚੀਜ਼ ਹੈ, ਸਾਡੀ ਗੱਡੀ ਕੋਈ ਖੜ੍ਹੀ ਨਹੀਂ, ਹਾਲੇ ਤੱਕ ਵੀ ਚੱਲ ਰਹੀ ਹੈ। ਜਿਹੜੀ ਖੜ੍ਹੀ ਹੈ ਉਹ ਸਾਡੇ ਕਰਕੇ ਨਹੀਂ ਖੜ੍ਹੀ, ਉਹ ਸਟਾਫ ਜਿਹੜਾ ਇਹਨਾਂ ਤੋਂ ਆਪ ਤੋਂ ਸਾਡਾ ਇਹਨਾਂ ਨੇ ਕੱਢ ਕੇ ਨਵਾਂ ਭਰਤੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਪੁਰਾਣੇ ਵਾਲਿਆਂ ਨੂੰ ਕਰਨ ਨਹੀਂ ਦੇ ਰਹੇ ਡਿਊਟੀ ਰਿਹਾ ਹੈਗਾ। ਔਰ ਕਿ ਜਿਹੜਾ ਐਗਰੀਮੈਂਟ ਇਹਨਾਂ ਨੇ ਪੰਜਾਬ ਸਰਕਾਰ ਨਾਲ ਕੰਪਨੀ ਵੱਲੋਂ ਹੋਇਆ ਹੋਇਆ 5 ਸਾਲ ਦਾ ਹੁੰਦਾ, ਉਹਦੀ ਉਲੰਘਣਾ ਸ਼ਰੇਆਮ ਕੀਤੀ ਹੋਈ ਹੈ। ਔਰ ਉਹ ਅਸੀਂ ਬਾਏ ਪ੍ਰੂਫ ਦੱਸ ਰਹੇ ਹਾਂ, ਡਾਕੂਮੈਂਟਰੀ ਪ੍ਰੂਫ ਦੱਸ ਰਹੇ ਹਾਂ, ਪਰ ਉਹ ਸਾਡੀ ਸੁਣਨ ਵਾਸਤੇ ਕੋਈ ਵੀ ਤਿਆਰ ਨਹੀਂ। ਇਹ ਪਤਾ ਨਹੀਂ ਕਿੱਥੇ ਕੀ ਚੱਲ ਰਿਹਾ, ਸਮਝ ਨਹੀਂ ਆ ਰਿਹਾ। ਸਾਡੀ ਮਾਨ ਸਰਕਾਰ ਨੂੰ ਸਿਰਫ ਇੱਕੋ ਹੀ ਗੁਜ਼ਾਰਿਸ਼ ਹੈ ਕਿ ਤੁਸੀਂ ਜੇ ਮੇਰੀ ਬਾਈਟ ਦੇਖੋਗੇ ਭਗਵੰਤ ਮਾਨ ਜੀ, ਤਾਂ ਤੁਹਾਨੂੰ ਸ਼ਾਇਦ ਯਾਦ ਆਵੇ ਕਿ ਲੰਬੀ ਹਲਕੇ ਦੇ ਵਿੱਚ ਵੀ ਮੈਂ ਤੁਹਾਡੇ ਨਾਲ ਕੰਮ ਕੀਤਾ। ਔਰ ਮੈਨੂੰ ਇਹ ਹੈ ਆਸ ਹੈ ਵੀ ਆਪਾਂ ਬਾਈ ਜੀ ਇਹ ਸਰਕਾਰ ਆਪਾਂ ਤਾਂ ਲਿਆਉਣ ਦੇ ਵਿੱਚ ਸਾਰਾ ਯੂਥ ਆਇਆ ਸੀ ਕਿ ਸਿਹਤ ਸਹੂਲਤ, ਪੜ੍ਹਾਈ ਅਤੇ ਤੁਸੀਂ ਰੁਜ਼ਗਾਰ ਦੇਣ ਦੀ ਤਿੰਨ ਮੰਗਾਂ ਪੂਰੀਆਂ ਤੁਸੀਂ ਅੱਗੇ ਰੱਖੀਆਂ ਹੋਈਆਂ ਸੀ, ਔਰ ਉਹਦੇ ਵਿੱਚੋਂ ਦੋ ਦੀ ਉਲੰਘਣਾ ਸਾਡੇ ਨਾਲ ਹੀ ਹੋ ਰਹੀ ਹੈ। ਨਾ ਤਾਂ ਸਿਹਤ ਨਾਲ ਖਿਲਵਾੜ ਸਾਡੇ ਸਾਹਮਣੇ ਹੋ ਰਿਹਾ, ਔਰ ਜਿਹੜੀ ਰਿਸ਼ਵਤ ਆ ਉਹ ਵੀ ਚੂਨਾ ਲਾ ਰਹੇ ਆ ਖਜ਼ਾਨੇ ਨੂੰ, ਉਹ ਵੀ ਸਾਡੇ ਸਾਹਮਣੇ ਹੋ ਰਿਹਾ। ਪਲੀਜ਼ ਸਾਡੇ ਕੰਨੀ ਧਿਆਨ ਦਿਓ ਅਤੇ ਤੁਸੀਂ ਕੋਈ ਸਾਡੀ ਸਾਰ ਲਓ।
ਮੇਰਾ ਨਾਮ ਹਰਮੀਤ ਸਿੰਘ EMT ਬਤੌਰੀ ਅਤੇ ਸਾਡੀਆਂ ਜਿਹੜੀਆਂ ਪੰਜਾਬ ਸਰਕਾਰ ਨੇ 2011 ਦੇ ਵਿੱਚ ਪ੍ਰਾਈਵੇਟ ਕੰਪਨੀ ਨੂੰ ਕੰਟਰੈਕਟ ਦਿੱਤਾ ਹੋਇਆ ਸੀਗਾ ਅਤੇ ਇਹ ਕੰਪਨੀ ਸਾਡੇ 9500 ਰੁਪਈਆ ਸੈਲਰੀ ਦੇ ਰਹੀ ਹੈ, ਕੋਈ ਸਾਡਾ ਇੰਕਰੀਮੈਂਟ ਨਹੀਂ ਦੇ ਰਹੀ। 2014 ਤੋਂ ਸਾਡਾ ਇੰਕਰੀਮੈਂਟ ਬੰਦ ਕੀਤਾ ਹੋਇਆ ਅਤੇ 8 ਘੰਟਿਆਂ ਦੀ ਬਜਾਏ ਇਹ ਸਾਡੇ ਤੋਂ 12 ਘੰਟੇ ਡਿਊਟੀ ਕਰਵਾ ਰਹੇ ਨੇਗੇ ਅਤੇ ਸਾਡੇ ਨਾਲ ਇਹ ਕੰਪਨੀ ਬਹੁਤ ਜ਼ਿਆਦਾ ਧੱਕਾ ਕਰ ਰਹੀ ਹੈ। ਜਿਹੜੀਆਂ ਗੱਡੀਆਂ ਨੇਗੀਆਂ, ਉਹ ਇਹਨਾਂ ਨੇ ਖਸਤਾ ਰੂਪ ਦੇ ਵਿੱਚ ਬਣਾ ਦਿੱਤੀਆਂ ਨੇਗੀਆਂ ਅਤੇ ਸਾਨੂੰ ਜਿਹੜੀ ਬਹੁਤ ਵੱਡੀ ਪਰੇਸ਼ਾਨੀ ਇਹ ਹੈ ਕਿ ਜੇ ਕੋਈ ਮਰੀਜ਼ ਜ਼ਿਆਦਾ ਸੀਰੀਅਸ ਹੈ, ਇਹ ਕਹਿੰਦੇ ਆ ਕਿ 60 ਦੀ ਸਪੀਡ 'ਤੇ ਹੀ ਲੈ ਕੇ ਜਾਣਾ ਗਾ, ਕਿਉਂਕਿ ਜੇ ਕੋਈ ਬੰਦਾ ਉਹਦੇ ਵਿੱਚ ਸੀਰੀਅਸ ਹੈ, ਉਹ ਮਰਦਾ ਮਰੇ, ਪਰ ਕੰਪਨੀ ਨੂੰ ਉਹਦੇ ਵਿੱਚ ਕੋਈ ਫਰਕ ਨਹੀਂ ਪੈਂਦਾ। ਉਹ ਸਾਨੂੰ ਉਸ ਚੀਜ਼ ਦਾ ਬਹੁਤ ਵੱਡਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਪੇਸ਼ੈਂਟ ਦੇ ਰਿਲੇਟਿਵ ਸਾਡੇ ਨਾਲ ਲੜਦੇ ਨੇ ਕਿ ਤੁਸੀਂ ਗੱਡੀ ਤੇਜ਼ ਕਿਉਂ ਨਹੀਂ ਚਲਾਉਂਦੇ। ਪਰ
ਨਹੀਂ, ਹੁਣ ਤੁਸੀਂ ਮਰਨ ਵਰਤ ਤੇ ਕਿੰਨਾ ਚਿਰ ਹੋ ਗਿਆ ਬੈਠੇ ਨੂੰ ਤੇ ਕਦੋਂ ਤੱਕ ਚੱਲੂਗਾ ਇਹ?
ਅੱਜ ਜਿਹੜਾ ਸਾਡਾ ਪੰਜਵਾਂ ਦਿਨ ਹੈ ਜੀ। 20 ਤਰੀਕ ਨੂੰ ਅਸੀਂ ਮਰਨ ਵਰਤ 'ਤੇ ਬੈਠੇ ਸੀ। ਪਹਿਲਾਂ ਸਾਡੀ 16/11 ਤੋਂ ਸਾਡੀ ਜਿਹੜੀ ਹੈ ਪੈਨ ਡਾਊਨ ਹੜਤਾਲ ਚੱਲਦੀ ਹੈ। ਉਸ ਤੋਂ ਬਾਅਦ 20/11 ਤੋਂ 20 ਦਸੰਬਰ ਤੱਕ ਭੁੱਖ ਹੜਤਾਲ ਰਹੀ ਹੈ ਸਾਰੇ ਡਿਸਟ੍ਰਿਕਟ ਆਲ ਪੰਜਾਬ 'ਚ, ਅਤੇ ਹੁਣ ਜਿਹੜਾ ਇਹ ਮਰਨ ਵਰਤ ਹੈ, ਅੱਜ ਸਾਡਾ ਪੰਜਵਾਂ ਦਿਨ ਹੋ ਚੁੱਕਿਆ। ਸਰਕਾਰ ਦਾ ਕੋਈ ਵੀ ਨੁਮਾਇੰਦਾ ਸਾਡੀ ਸਾਰ ਲੈਣ ਨਹੀਂ ਆਇਆ ਇੱਥੇ ਜੀ, ਕਿਉਂਕਿ ਜੇ ਕੋਈ ਇੱਥੇ ਕੋਈ ਪ੍ਰੋਬਲਮ ਆਉਂਦੀ, ਸਾਡੇ ਪੰਜ ਬੰਦਿਆਂ ਨੂੰ ਕਿਸੇ ਨੂੰ ਵੀ ਪ੍ਰੋਬਲਮ ਆਉਂਦੀ ਹੈ, ਤਾਂ ਉਸ ਦੀ ਖਿਲਾਫ ਜਾਂ ਉਸ ਦੀ ਜ਼ਿੰਮੇਵਾਰ ਕੰਪਨੀ ਅਤੇ ਪੰਜਾਬ ਸਰਕਾਰ ਹੋਵੇਗੀ ਜੀ।
ਕੱਲ੍ਹ ਸੁਣਿਆ ਆਪਣਾ ਇੱਕ ਮੁਲਾਜ਼ਮ ਹੈ ਜਿਹੜਾ, ਉਹ ਸਿਹਤ ਖਰਾਬ ਹੋ ਗਈ ਤੇ ਉਹਨੂੰ ਸਿਵਲ ਹਸਪੀਟਲ ਮੋਹਾਲੀ ਦਾਖਲ ਕਰਾਉਣਾ ਪਿਆ।
ਹਾਂਜੀ, ਬਲਵਿੰਦਰ ਸਿੰਘ ਨਾਮ ਦਾ ਜਿਹੜਾ ਸਾਡਾ ਸਾਥੀ ਸੀਗਾ ਅਤੇ ਉਹਦੀ ਹਾਲਤ ਗੰਭੀਰ ਹੋ ਗਈ ਸੀ, ਕਿਉਂਕਿ ਪੇਟ ਦੇ ਵਿੱਚ ਭੁੱਖੇ ਰਹਿਣ ਦੇ ਕਾਰਨ ਅਸੀਂ ਹੈ ਜਿਹੜਾ ਪੰਜਵਾਂ ਦਿਨ ਹੋ ਗਿਆ ਕੁਛ ਖਾਧਾ ਪੀਤਾ ਨਹੀਂ ਹੈ ਅਤੇ ਉਹਦੀ ਹਾਲਤ ਜ਼ਿਆਦਾ ਵਿਗੜ ਗਈ ਸੀ। ਉਹਨੂੰ ਸਿਵਲ ਹਸਪੀਟਲ 6 ਫੇਸ ਦੇ ਵਿੱਚ ਮੋਹਾਲੀ 'ਚ ਦਾਖਲ ਕਰਵਾਇਆ ਸੀ ਅਤੇ ਡਰਿੱਪਾਂ ਵਗੈਰਾ ਲੱਗੀਆਂ, ਹੁਣ ਥੋੜ੍ਹਾ ਕੰਫਰਟੇਬਲ ਹੈ। ਅਤੇ ਕੱਲ੍ਹ ਨੂੰ ਕੀ ਪਤਾ ਹੋਰ ਵੀ ਕੋਈ ਸਾਡੇ ਪੰਜ ਸਾਥੀਆਂ ਦੇ ਵਿੱਚੋਂ ਹੋਰ ਵੀ ਬਿਮਾਰ ਹੋ ਸਕਦਾ, ਪਰ ਪੰਜਾਬ ਸਰਕਾਰ ਜਾਂ ਕੰਪਨੀ ਦਾ ਕੋਈ ਵੀ ਨੁਮਾਇੰਦਾ ਸਾਡੇ ਕੋਲੇ ਨਹੀਂ ਆਇਆ। ਅਸੀਂ ਮਾਨ ਸਰਕਾਰ ਨੂੰ ਪਹਿਲਾਂ ਵੀ ਬਹੁਤ ਵਾਰ ਬੇਨਤੀ ਕਰ ਚੁੱਕੇ ਹਾਂ ਕਿ ਸਾਡਾ ਹੱਲ ਕੀਤਾ ਜਾਵੇ, ਇਹ ਜਿਹੜੀ ਕੰਪਨੀ ਪ੍ਰਾਈਵੇਟ ਕੰਪਨੀ ਹੈ, ਇਸ ਦੇ ਉੱਤੇ ਵਿਜੀਲੈਂਸ ਦੀ ਜਾਂਚ ਕੀਤੀ ਜਾਵੇ, ਇਹ ਬਹੁਤ ਵੱਡਾ ਘਪਲਾ ਕਰ ਰਹੀ ਹੈ।